ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਹਾਂ ਤੇਜਿੰਦਰ ਸਿੰਘ ਮਾਨਸਾ ਤੇ ਤੁਸੀਂ ਦੇਖ ਰਹੇ ਹੋ ਚੈਨਲ Tejinder punjabi। Punjabi maa boli ਦੇ ਪ੍ਰਚਾਰ ਤੇ ਪ੍ਰਸਾਰ ਦੇ ਤਹਿਤ ਅੱਜ ਅਸੀਂ ਤੁਹਾਡੇ ਸਨਮੁਖ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਬੱਚਿਆਂ ਤੱਕ, ਬੱਚਿਆਂ ਦੇ ਸਕੂਲਾਂ ਤੱਕ ਤੇ ਘਰਾਂ ਵਿੱਚ ਅਸੀਂ ਪੰਜਾਬੀ maa boli ਦੇ ਪ੍ਰਚਾਰ ਤੇ ਪ੍ਰਸਾਰ ਲਈ ਕੁਝ ਕਰ ਸਕੀਏ, ਕੁਝ ਚੰਗਾ ਕਰ ਸਕੀਏ। ਅਸੀਂ ਅਕਸਰ ਹੀ ਦੇਖਦੇ ਹਾਂ ਕਿ ਜੇਕਰ ਅਸੀਂ ਕਿਸੇ ਬੁੱਕ ਡਿਪੂ 'ਤੇ ਜਾਂਦੇ ਹਾਂ ਤਾਂ ਉੱਥੇ ਸਾਨੂੰ ਹਿੰਦੀ ਅਤੇ ਅੰਗਰੇਜ਼ੀ ਦੀਆਂ ਵੱਖ-ਵੱਖ ਉਲਝਣਾਂ ਤਾਂ ਮਿਲ ਜਾਂਦੀਆਂ ਨੇ, ਪਰ ਪੰਜਾਬੀ ਦੀ ਇੱਕ ਵੀ ਉਲਝਣ ਨਹੀਂ ਮਿਲਦੀ। ਇੱਥੇ ਜਿਹੜੀਆਂ ਵੀ ਤੁਸੀਂ ਉਲਝਣਾਂ ਦੇਖ ਰਹੇ ਹੋ, ਇਹ ਕਿਸੇ ਵੀ ਬੁੱਕ ਡਿਪੂ 'ਤੇ ਤੁਹਾਨੂੰ ਦਿਖਾਈ ਨਹੀਂ ਦਿੰਦੀਆਂ। ਅਤੇ ਸਾਡੀ ਅੱਜ ਦੀ ਵੀਡੀਓ ਦੇ ਵਿੱਚ ਇਹ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ ਇਹਨਾਂ ਉਲਝਣਾਂ ਦੇ ਨਾਲ ਜਾਣ ਪਹਿਚਾਣ ਕਰਾ ਸਕੀਏ ਅਤੇ ਤੁਹਾਡੀ ਵੀ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਇਹਨਾਂ ਉਲਝਣਾਂ ਨੂੰ ਘਰ ਘਰ ਪਹੁੰਚਾਉਣ ਦੀ। ਅਤੇ ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗੇ ਤਾਂ ਸਭ ਤੋਂ ਪਹਿਲਾਂ ਸਾਡੀ ਤੁਹਾਨੂੰ ਹੱਥ ਜੋੜ ਬੇਨਤੀ ਹੈ ਕਿ ਇਸ ਵੀਡੀਓ ਨੂੰ ਅੱਗੇ ਜ਼ਰੂਰ ਸਾਂਝਾ ਕੀਤਾ ਜਾਵੇ। ਲਓ ਜੀ, ਅਸੀਂ ਪਹਿਲੀ ਜਿਹੜੀ ਉਲਝਣ ਦੇਖ ਰਹੇ ਹਾਂ, ਇਹ ਹੈਗੀ ਫੁੱਟ ਬਾਈ 1.5 ਫੁੱਟ ਦੀ। ਫੁੱਟ ਚੌੜੀ ਹੈ ਤੇ 1.5 ਫੁੱਟ ਲੰਬੀ ਹੈ। ਇਸ ਵਿੱਚ ਅਸੀਂ 35 ਅੱਖਰ ਰੱਖੇ ਨੇ। ਇਸ ਵਿੱਚ ਅਸੀਂ ਕੋਈ ਅੱਖਰ ਕੱਢ ਕੇ ਬੱਚੇ ਨੂੰ ਇਹ ਵੀ ਦੱਸ ਸਕਦੇ ਹਾਂ ਕਿ ਇਹ ਟੈਂਕੇ ਤੇ ਡੱਡੇ ਦੇ ਵਿਚਕਾਰ ਕਿਹੜਾ ਅੱਖਰ ਸੀਗਾ, ਇੱਥੇ ਈੜੀ ਤੇ ਸੱਸੇ ਦੇ ਵਿਚਕਾਰ ਕਿਹੜਾ ਅੱਖਰ ਸੀ, ਬੱਬੇ ਤੇ ਮੰਮੇ ਦੇ ਵਿਚਕਾਰ ਕਿਹੜਾ ਅੱਖਰ ਸੀ। ਤਾਂ ਬੱਚਾ ਜੇਕਰ 35 ਸਹੀ ਕ੍ਰਮ ਦੇ ਵਿੱਚ ਲਾ ਦੂਗਾ ਤਾਂ ਅਸੀਂ ਸਹਿਜੇ ਹੀ ਸਮਝ ਜਾਵਾਂਗੇ ਕਿ ਬੱਚੇ ਨੂੰ 35 ਆ ਚੁੱਕੀ ਹੈ। ਇਸ ਤੋਂ ਇਲਾਵਾ ਸਾਡੇ ਕੋਲ ਇਹ ਸਭ ਤੋਂ ਖਾਸ ਉਲਝਣ ਜਿਹੜੀ ਹੈਗੀ, ਇਸ ਵਿੱਚ 35 ਅੱਖਰ ਨੇ ਤੇ ਇਸ ਤੋਂ ਇਲਾਵਾ ਇਹ 35 ਅੱਖਰ ਬਾਹਰ ਵੀ ਰੱਖੇ ਹੋਏ ਆ। ਇਹਨਾਂ ਨੂੰ ਜੇਕਰ ਅਸੀਂ ਉਹਨੂੰ ਹਾ ਹਾ ਗਾ, ਇਹ ਬਹੁਤ ਮੋਟਾ ਅੱਖਰ ਹੈ ਤੇ ਬੱਚਾ ਇਸ ਨੂੰ ਅੱਖਰ ਨੂੰ ਲਿਆ ਕੇ ਜੇਕਰ ਵਿੱਚ ਰੱਖੂਗਾ ਤਾਂ ਉਹਦੇ ਰਹਿੰਦੀ ਉਮਰ ਇਹ ਅੱਖਰ ਯਾਦ ਰਹਿਣਗੇ। ਹਾ ਹਾ। ਬੱਚੇ ਨੂੰ ਤੁਸੀਂ 5 ਅੱਖਰ ਸਿਖਾਓ ਤੇ ਕਹੋ ਉਹਨੂੰ ਕਿ ਵੀ ਮੈਂ ਅੱਜ ਅੱਖਰ ਕੱਢ ਕੇ ਦੂਰ ਰੱਖੇ ਹੋਏ ਆ, ਉਹਨਾਂ ਦੇ ਵਿੱਚੋਂ ਤੁਸੀਂ ਊੜਾ ਚੱਕ ਕੇ ਲਿਆਓ ਤੇ ਊੜੇ ਨੂੰ ਇਹਦੇ ਵਿੱਚ ਕਿੱਥੇ ਰੱਖੋਗੇ, ਤਾਂ ਉਹ ਜਦੋਂ ਰੱਖੂਗਾ ਸਮਝ ਕੇ ਤਾਂ ਉਸ ਦੇ ਇਹ ਅੱਖਰ ਸੁਭਾਵਿਕ ਹੀ ਬਹੁਤ ਸੌਖੇ ਤਰੀਕੇ ਨਾਲ ਯਾਦ ਹੋ ਜਾਣਗੇ। ਸੋ ਇਹ ਉਲਝਣ ਦੇ ਵਿੱਚ ਬੱਚੇ ਜਿਹੜੀ ਕਲੇ ਮਿਲਦੀ ਹੈ ਉਹਨਾਂ ਨੂੰ ਬੁੱਕ ਡਿਪੂਆਂ ਤੋਂ, ਉਹ ਕਲੇ ਵੀ ਇਹਦੇ ਵਿੱਚ ਪਾ ਕੇ ਅੱਖਰ ਕੱਢ ਸਕਦੇ ਆ। ਅਸੀਂ ਸਰਕਾਰੀ ਸਕੂਲਾਂ ਵਿੱਚ ਇਹ ਉਲਝਣਾਂ ਦੇ ਕੇ ਆਉਂਦੇ ਹਾਂ ਤਾਂ ਬੱਚੇ ਇਸ ਦੇ ਵਿੱਚ ਗਿੱਲੀ ਮਿੱਟੀ ਪਾ ਕੇ ਬਾਅਦ ਵਿੱਚ ਕੱਢ ਲੈਂਦੇ ਤਾਂ ਅੱਖਰ ਸੁੱਕ ਜਾਂਦੇ ਆ ਤਾਂ ਬਹੁਤ ਸੋਹਣੇ ਅੱਖਰ ਬਣ ਜਾਂਦੇ ਆ। ਬੱਚੇ ਇਸ ਦੇ ਵਿੱਚ ਲਿਖਾਈ ਕਰਦੇ ਨੇ, ਬੱਚੇ ਇਸ ਦੇ ਵਿੱਚ ਅੱਖਰ ਲਿਆ ਲਿਆ ਕੇ ਰੱਖਦੇ ਨੇ ਤੇ ਬਹੁਤ ਹੀ ਕੰਮ ਆਉਣ ਵਾਲੀ ਇਹ ਉਲਝਣ ਹੈ। ਤੇ misshion samrath ਤਹਿਤ ਇਹ ਵੱਖ-ਵੱਖ ਅਸੀਂ ਸਕੂਲਾਂ ਵਿੱਚ ਵੀ ਭੇਜ ਰਹੇ ਹਾਂ। ਤੇ ਇੱਕ ਉਲਝਣ ਤੁਸੀਂ ਹੋਰ ਦੇਖ ਰਹੇ ਹੋ, ਇਹ ਉਲਝਣ ਅਸੀਂ ਜਿਹੜਾ ਫੋਟੋ ਸਟੇਟ ਵਾਲਾ ਕਾਗਜ਼ ਹੁੰਦਾ A4, ਉਸ ਦੇ ਆਕਾਰ ਜਿੱਡੀ ਬਣਾਈ ਹੈ, A4 ਜਿੱਡੀ। ਤਾਂ ਇਸ ਦੇ ਵਿੱਚ ਵੀ 35 ਅੱਖਰ ਨੇ, ਇਸ ਤੋਂ ਥੋੜ੍ਹਾ ਛੋਟੀ ਹੈ। A4 paper ਹੈ ਜਿਹੜਾ। ਊੜਾ ਆੜਾ ਈੜੀ ਸੱਸਾ ਹਾ ਸਾਰੀ ਉਲਝਣ ਅਸੀਂ ਰੱਖੀ ਹੈ ਤੇ ਅਸੀਂ ਇਹ ਅੱਖਰ ਨੂੰ, ਢੱਡੇ ਨੂੰ ਇਸ ਦੇ ਵਿੱਚ ਵੀ ਰੱਖ ਸਕਦੇ ਹਾਂ। ਤਾਂ ਅਸੀਂ ਇਹ ਉਲਝਣ ਪੰਜਾਬੀ ਪ੍ਰਚਾਰ ਤੇ ਪ੍ਰਸਾਰ ਦੇ ਤਹਿਤ ਇੱਕ ਹੋਰ ਦੇਖੋ, ਇਹ ਵੱਖਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਆ ਰਹੀਆਂ ਨੇ ਕਿ ਗੱਗਾ ਅੱਖਰ ਹੈ ਜਿਵੇਂ ਦੇਖੋ, ਇਹਦੇ ਵਿੱਚ ਤੁਸੀਂ ਰੰਗ ਕਰ ਸਕਦੇ ਹੋ, ਲਿਖਾਈ ਕਰ ਸਕਦੇ ਹੋ, ਬੱਚਿਆਂ ਨੂੰ ਤੁਸੀਂ ਕਾਪੀ ਤੇ ਬਣਾ ਕੇ ਦੇ ਸਕਦੇ ਹੋ ਕੋਈ ਰੰਗ ਭਰ ਕੇ ਕਿ ਬੱਚਿਓ ਗੱਗੇ ਨੂੰ ਕਿਹੜੇ ਅੱਖਰ ਗਮਲੇ ਨਾਲ ਮੈਚ ਕਰਨਾ ਹੈ, ਕਿਹਦੇ ਨਾਲ ਕਰਨਾ ਹੈ, ਘਰ ਨਾਲ ਕਰਨਾ ਹੈ। ਤਾਂ ਇਹ ਤੁਸੀਂ ਸਾਰੇ ਇਹ ਅੱਖਰ ਕੱਟ ਕੇ ਬਣਾਏ ਹੋਏ ਆ ਤੇ ਇਹ 35 ਦੇ 35 ਅੱਖਰ ਤੁਹਾਨੂੰ ਇਸ ਵਿੱਚ ਦਿਖਾਈ ਦੇਣਗੇ। ਇਹ ਹੈਗੀ ਈਵਾ ਮੈਟ। ਤੁਸੀਂ ਅੱਜ ਮੈਂ ਇਹ ਦਾਅਵੇ ਨਾਲ ਕਹਿਣਾ ਕਿ ਤੁਸੀਂ ਮਾਨਸਾ, ਬਠਿੰਡਾ, ਬੁਢਲਾਡਾ ਦੇ ਨਹੀਂ, ਤੁਸੀਂ ਪੂਰੇ ਪੰਜਾਬ ਦੇ ਬੁੱਕ ਡਿਪੂਆਂ 'ਤੇ ਜਾਓ ਤੇ ਉਹਨਾਂ ਨੂੰ ਕਹੋ ਸਾਨੂੰ ਈਵਾ ਮੈਟ ਊੜੇ ਆੜੇ ਦੇ ਵਿੱਚ ਚਾਹੀਦੀ ਹੈ। ਐਡੀ ਸ਼ਰਮ ਦੀ ਗੱਲ ਹੈ ਸਾਡੇ ਲਈ ਕਿ ਪੰਜਾਬੀ maa boli ਦੇ ਲਈ ਇਸ 'ਤੇ ਕਾਰਜ ਹੀ ਨਹੀਂ ਹੋਇਆ। ਤੇ ਇਹ ਈਵਾ ਮੈਟ ਸਿਰਫ ਅਸੀਂ ਤਿਆਰ ਕੀਤੀ ਹੈ ਤੇ ਤੁਸੀਂ ਈਵਾ ਮੈਟ ਕਿਸੇ ਵੀ ਬੁੱਕ ਡਿਪੂ ਤੋਂ ਲਿਆ ਨਹੀਂ ਸਕਦੇ। ਸੋ ਇਸ ਦੇ ਵਿੱਚੋਂ ਵੀ ਅੱਖਰ ਬਾਹਰ ਨਿਕਲ ਜਾਂਦੇ ਆ ਤੇ ਵਿੱਚ ਵੀ ਰੱਖੇ ਜਾ ਸਕਦੇ ਆ। ਤੇ ਸਾਡੇ ਕਈ ਵੀਰ ਜਿਹੜੇ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਆ, ਉਹ ਇਸ ਦੇ ਵਿੱਚੋਂ ਅੱਖਰ ਕੱਢ ਕੇ 35 ਦੇ 35 ਅੱਖਰ ਭੁਲਾਵੇਂ ਅੱਖਰ ਦੇ ਰੂਪ ਦੇ ਵਿੱਚ ਆਪਣੇ ਦਫ਼ਤਰ 'ਚ ਲਗਾਉਂਦੇ ਨੇ, ਤਾਂ ਬਹੁਤ ਸੋਹਣੇ ਲੱਗਦੇ ਆ ਇਹ 35 ਦੇ 35 ਅੱਖਰ ਭੁਲਾਵੇਂ ਅੱਖਰਾਂ ਦੇ ਰੂਪ ਦੇ ਵਿੱਚ ਦਫ਼ਤਰ ਦੇ ਵਿੱਚ ਲਗਾ ਦੇਣਾ। ਤੇ ਇੱਥੇ ਦੇਖੋ, ਇਹ ਹੈਗਾ ਸ਼ਬਦ ਜੋੜ। ਇਸ ਦੇ ਵਿੱਚ ਸਾਰੇ 35 ਅੱਖਰ ਨੇ, ਲਿਫਾਫੇ ਦੇ ਵਿੱਚ ਵੀ ਪਏ ਆ, ਸਾਰੇ 35 ਅੱਖਰ ਨੇ, ਸਾਰੀਆਂ ਮਾਤਰਾਵਾਂ ਜਿਹੜੇ ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਹੋੜਾ, ਕਨੌੜਾ, ਲਾਂ, ਦਲਾਂ, ਟਿੱਪੀ, ਬਿੰਦੀ, ਅੱਧਕ ਜਿੰਨੇ ਵੀ ਹੈਗਾ, ਇਹ ਸਾਰੀਆਂ ਦੋ ਦੋ ਨੇ। ਦੁੱਤ ਅੱਖਰ ਰਾਰਾ, ਵਾਵਾ, ਹਾ ਜਿਹੜੇ ਪੈਰ 'ਚ ਪੈਂਦੇ ਨੇ ਤਿੰਨੇ, ਉਹ ਦੋ ਦੋ ਨੇ। ਲਗਾਖਰ, ਟਿੱਪੀ, ਬਿੰਦੀ, ਅੱਧਕ, ਮੈਂ ਦੁਬਾਰੇ ਬੋਲ ਦੇਵਾਂ, ਲਗਾਖਰ ਵੀ ਦੋ ਦੋ ਨੇ। ਤੇ ਜੇਕਰ ਬੱਚੇ ਨੂੰ ਲਿਖਣਾ ਹੋਵੇ ਵੀ ਭਦੌੜ ਲਿਖ ਕੇ ਦਿਖਾ, ਖਰੜ ਲਿਖ ਕੇ ਦਿਖਾ, ਅਜਨਾਲਾ ਲਿਖ ਕੇ ਦਿਖਾ, ਲਾਂਡਰਾਂ ਲਿਖ ਕੇ ਦਿਖਾ, ਤਾਂ ਉਹ ਬੱਚਾ ਟੇਬਲ 'ਤੇ ਤੁਸੀਂ ਰੱਖੋ ਤੇ ਬੱਚਿਆਂ ਨੂੰ ਸੱਦੋ ਤੇ ਉਹਨਾਂ ਨੂੰ ਕਹੋ ਵੀ ਸ਼ਬਦ ਜੋੜ ਬਣਾ ਕੇ ਦਿਖਾਓ, ਸ਼ਬਦ ਲਿਖ ਕੇ ਦਿਖਾਓ, ਵਾਕ ਬਣਾ ਕੇ ਦਿਖਾਓ। ਤਾਂ ਅਜਿਹੀਆਂ ਚੀਜ਼ਾਂ ਜੇਕਰ ਸਾਡੇ ਸਕੂਲਾਂ ਦੇ ਵਿੱਚ ਆਉਣਗੀਆਂ, ਸਾਡੇ ਘਰਾਂ ਦੇ ਵਿੱਚ ਆਉਣਗੀਆਂ, ਤਾਂ ਅਸੀਂ ਪੰਜਾਬੀ maa boli ਦਾ ਪ੍ਰਚਾਰ ਆਪਣੇ ਆਪ ਹੀ ਖੁਦ ਸਹਿਜੇ ਤਰੀਕੇ ਨਾਲ ਕਰ ਸਕਾਂਗੇ, ਸੌਖੇ ਤਰੀਕੇ ਨਾਲ ਕਰ ਸਕਾਂਗੇ। ਤੇ ਅਸੀਂ ਕਿਸੇ ਨੂੰ ਉਲਾਮਾ ਵੀ ਨਹੀਂ ਦੇ ਸਕਦੇ ਕਿ ਪੰਜਾਬੀ maa boli ਦਾ ਪ੍ਰਚਾਰ ਪ੍ਰਸਾਰ ਨਹੀਂ ਹੋ ਰਿਹਾ। ਤੇ ਇਸ ਦੇ ਲਈ ਇਸ ਦੀ ਸ਼ੁਰੂਆਤ ਘਰ ਤੋਂ ਹੁੰਦੀ ਹੈ ਜਾਂ ਸਕੂਲ ਤੋਂ ਹੁੰਦੀ ਹੈ। ਤੇ ਮੇਰੀ ਅਧਿਆਪਕਾਂ ਨੂੰ ਬੇਨਤੀ ਹੈ, ਜਿੰਨੇ ਵੀ ਅਧਿਆਪਕ ਇਸ ਵੀਡੀਓ ਨੂੰ ਦੇਖ ਰਹੇ ਆ, ਜਿੰਨੇ ਵੀ ਸਰੋਤੇ ਇਸ ਵੀਡੀਓ ਨੂੰ ਦੇਖ ਰਹੇ ਆ, ਤਾਂ ਪਹਿਲੀ ਗੱਲ ਤਾਂ ਇਸ ਨੂੰ ਸਾਂਝਾ ਜ਼ਰੂਰ ਕਰੋ। ਤੁਹਾਡਾ ਇਹ ਤੁਹਾਡੀ ਡਿਊਟੀ ਬਣਦੀ ਹੈ, ਤੁਹਾਡਾ ਇਹ ਕਾਰਜ ਬਣਦਾ ਹੈ, ਤੁਹਾਡੀ ਇਹ ਸੇਵਾ ਬਣਦੀ ਹੈ ਕਿ ਇਹ ਅਜਿਹੇ ਕਾਰਜਾਂ ਨੂੰ ਅੱਗੇ ਲਿਆਂਦਾ ਜਾ ਸਕੇ। ਤੇ ਇਸ ਤੋਂ ਇਲਾਵਾ ਅਸੀਂ ਇੱਕ ਇਹ ਗਣਿਤ ਦਾ ਵੀ ਬਣਾਈ ਹੈ, ਗਣਿਤ ਦੀ।
ਤੇ ਇਸ ਦੇ ਵਿੱਚ ਅਸੀਂ ਬੱਚੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਅੱਖਰ ਜੋੜ ਸੌਖੇ ਤਰੀਕੇ ਨਾਲ ਸਿੱਖ ਸਕੇ। ਇੱਥੇ ਅਸੀਂ 1 ਤੋਂ 10 ਤੱਕ ਗਿਣਤੀ ਲਿਖੀ ਹੈ ਤੇ ਅਸੀਂ ਇਸ ਦੇ ਵਿੱਚ 3 ਰੱਖ ਦਿੱਤਾ ਤੇ 3 ਵਰਗਾ ਹੋ ਗਿਆ, 3 ਜਿੱਡਾ ਹੋ ਗਿਆ। ਅਸੀਂ ਫਿਰ 1 ਚੱਕਿਆ, 3 ਤੇ 1 ਜੋੜ ਦਿੰਦੇ ਹਾਂ ਤਾਂ ਬਣ ਜਾਂਦਾ 4। ਇੱਥੇ ਸਾਡੇ ਕੋਲ ਸਾਰੇ ਅੱਖਰ ਪਏ ਆ ਤੇ ਅਸੀਂ ਇਸ ਦੇ ਵਿੱਚੋਂ ਹੋਰ ਅੱਖਰ ਕੱਢਦੇ ਹਾਂ। ਅਸੀਂ ਕੱਢ ਲਿਆ ਜੀ 4। 4 ਰੱਖਦੇ ਹਾਂ ਤਾਂ ਬਣਦਾ ਵੀ 3 ਤੇ 1 4 ਹੋ ਗਏ ਸੀ। 4 ਤੇ 4 ਕਿੰਨੇ ਹੋ ਗਏ ਜੀ? 3 ਤੇ 1 4, 4 ਤੇ 4 ਹੋ ਗਏ 8। ਇੱਥੇ ਉਹਦੀ ਸੇਧ 'ਚ ਚਲਾ ਜਾਂਦਾ। ਸੋ ਸਾਰੇ ਅੱਖਰ ਇਸ ਤਰ੍ਹਾਂ ਬਣਾਏ ਗਏ ਆ ਕੱਟ ਕੱਟ ਕੇ। ਤੇ ਮੈਂ 8 ਤੇ 2 ਵੀ ਜੋੜ ਦੇਵਾਂ ਤਾਂ ਬਣ ਜਾਂਦੇ ਨੇ ਜੀ 10। ਤਾਂ ਇਸ ਤਰ੍ਹਾਂ 1 ਤੋਂ 10 ਗਿਣਤੀ ਇਹਦੇ ਵਿੱਚ ਕੱਟ ਕੇ ਬਣਾਈ ਹੋਈ ਹੈ, ਦੋ ਦੋ ਰੱਖੀਆਂ ਹੋਈਆਂ ਤਾਂ ਕਿ ਸਹਿਜੇ ਹੀ ਸੌਖੇ ਤਰੀਕੇ ਨਾਲ ਬੱਚੇ punjabi ਬੋਲੀ ਨਾਲ ਜੁੜ ਸਕਣ। ਤੇ ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗੇ, ਸਾਡੀ ਇਹ ਕੋਸ਼ਿਸ਼ ਚੰਗੀ ਲੱਗਦੀ ਹੈ, ਸਾਡਾ ਇਹ ਉਦਮ ਚੰਗਾ ਲੱਗਦਾ ਹੈ, ਤਾਂ ਇਸ ਨੂੰ ਅੱਗੇ ਜ਼ਰੂਰ ਸਾਂਝਾ ਕਰਿਓ। ਜਿਹੜੇ ਜਿਹੜੇ ਵੀ ਵੀਰ ਸਾਂਝਾ ਕਰਨਗੇ, ਉਹ ਸਾਨੂੰ ਜ਼ਰੂਰ ਸਾਡੇ WhatsApp number 7307350150, ਮੈਂ ਦੁਬਾਰੇ ਬੋਲ ਦੇਵਾਂ, 7307350150 ਤੇ ਸਾਨੂੰ ਸੁਨੇਹਾ ਜ਼ਰੂਰ ਭੇਜਣ ਕਿ ਅਸੀਂ ਅੱਜ punjabi maa boli ਦੇ ਪ੍ਰਚਾਰ ਤੇ ਪ੍ਰਸਾਰ ਵਿੱਚ ਛੋਟਾ ਜਿਹਾ ਯੋਗਦਾਨ ਜ਼ਰੂਰ ਪਾਇਆ ਹੈਗਾ। ਤੇ ਅਸੀਂ ਵੀ ਉਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਉਹਨਾਂ ਨੂੰ ਜੋ ਵੀ ਕੁਝ ਭੇਜਾਂਗੇ, ਬਿਨਾਂ ਕਿਸੇ ਡਾਕ ਖਰਚੇ ਤੋਂ ਭੇਜਾਂਗੇ। ਜਿਹੜੇ ਵੀ ਸਾਡੇ ਇਸ ਉਦਮ ਦੇ ਵਿੱਚ ਸਾਡਾ ਸਹਿਯੋਗ ਕਰਨਗੇ, ਬਿਨਾਂ ਕਿਸੇ ਡਾਕ ਖਰਚੇ ਤੋਂ ਉਹਨਾਂ ਨੂੰ ਇਹ ਚੀਜ਼ਾਂ ਭੇਜੀਆਂ ਜਾਣਗੀਆਂ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪਾਂ ਜਲਦ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ, ਧੰਨਵਾਦ। ਜੀਵੇ ਪੰਜਾਬ, ਜੀਵੇ punjabi.